ਨਹੀਂ ਕਿਸੇ ਤੋਂ ਹਰਨ ਤੇ ਡਰਨ ਵਾਲੇ, ਤਵਾਰੀਖ ਦੇ ਵਿੱਚ ਮਿਸਾਲ ਬਣ ਕੇ ਹੱਕ ਸੱਚ ਤੇ ਧਰਮ ਲਈ ਮਰਨ ਵਾਲੇ। ਹੋਏ ਉਹਨਾਂ ਸਾਹਮਣੇ ਮੌਤ ਵੀ ਕੰਬਦੀ ਆ, ਹੋ ਜਿਹੜੇ ਸੀਸ ਨੂੰ ਤਲੀ ਤੇ ਧਰਨ ਵਾਲੇ। ਹੋ ਸਦਾ ਜੱਗ ਦੇ ਉੱਤੇ ਦਰਬਾਰ ਸਿੰਘਾ, ਹੋਏ ਅਮਰ ਹੋਣ ਕੁਰਬਾਨੀਆਂ ਕਰਨ ਵਾਲੇ, ਅਮਰ ਹੋਣ ਕੁਰਬਾਨੀਆਂ ਕਰਨ ਵਾਲੇ।
ਗੁਰੂ ਰੂਪ ਗੁਰੂ ਸੰਗਤ ਜੀ, ਪਿਆਰ ਦਿਓ, ਚਰਨੀ ਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਕਵੀਸ਼ਰੀ ਮੁਕਾਬਲੇ ਦੇ ਵਿੱਚ ਜਿਹੜੀ ਕਵਿਤਾ ਤੁਹਾਡੇ ਪਾਵਨ ਪਵਿੱਤਰ ਚਰਨਾਂ ਵਿੱਚ ਬੋਲਾਂਗੇ, ਪਿੰਗਲ ਦੇ ਆਧਾਰ ਤੇ ਛੰਦ ਆਊਗਾ ਜੀ ਡੂਡਾ, ਜਿਹਦੀ ਰਚਨਾ ਕਰੀ ਹੈ ਗਿਆਨੀ ਜੋਰਾ ਸਿੰਘ ਜੀ ਮੁਸਾਫਰ ਬਸਤੀ ਅਰਖ ਵਾਲਿਆਂ ਨੇ। ਉਹ ਵੇਲੇ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਸਾਡੇ ਪੰਜਾਬ ਦੀ ਧਰਤੀ ਦਾ ਮਹਾਨ ਯੋਧਾ ਸਰਦਾਰ ਊਧਮ ਸਿੰਘ, ਜਿਹਨੇ ਇੱਕੀ ਸਾਲ ਜਿਲਿਆਂ ਵਾਲੇ ਬਾਗ ਦਾ ਦਰਦ ਆਪਣੇ ਹਿਰਦੇ 'ਚ ਪਾਲਿਆ। ਪੈੜਾ ਭਾਲਦਾ ਸਰ ਮਾਈਕਲ ਅਡਵਾਇਰ ਦੀਆਂ ਲੰਡਨ ਪਹੁੰਚਿਆ। ਕੈਸਟਨ ਹਾਲ ਦੇ ਵਿੱਚ ਅੰਗਰੇਜ਼ਾਂ ਨੇ ਅਫਗਾਨਿਸਤਾਨ ਦੇ ਮੁੱਦੇ ਦੀ ਗੱਲ ਕਰਨੀ ਆ। ਗੇਟ ਤੇ, ਐਂਟਰੀ ਗੇਟ ਤੇ ਇੱਕ ਗੋਰਾ ਖੜਾ ਹੈ। ਸਰਦਾਰ ਨੇ ਪਹਿਰਾਵਾ ਚੇਂਜ ਕਰਕੇ ਕੋਟ ਪੈਂਟ ਪਾ ਲਿਆ, ਸਿਰ ਤੇ ਟੋਪ ਲੈ ਲਿਆ, ਐਂਟਰੀ ਗੇਟ ਤੇ ਆ ਗਿਆ। ਆਉਂਦਿਆਂ ਸਾਰ ਅੰਗਰੇਜ਼ ਨੇ ਇੱਕ ਕੁਐਸਚਨ ਕਿਹਾ। ਉਹ ਕਹਿੰਦਾ, "Show me your entry pass." ਤੇਰਾ ਪਾਸ ਕਿੱਥੇ ਆ ਕਾਕਾ, ਮੈਨੂੰ ਵਿਖਾ। ਸਰਦਾਰ ਨੇ ਜੇਬ ਚੋਂ ਪਾਸ ਕੱਢਿਆ, ਗੋਰੇ ਨੂੰ ਵਿਖਾ ਦਿੱਤਾ। ਗੋਰੇ ਨੇ ਪੈਂਦੀ ਸੱਟੇ ਇੱਕ ਕੁਐਸਚਨ ਕਰਕੇ ਆਖਿਆ, ਕਹਿੰਦਾ, "What your name?" ਤੇਰਾ ਨਾਂ ਕੀ ਹੈ? ਕੱਲਾ ਪਹਿਰਾਵਾ ਨਹੀਂ ਚੇਂਜ ਕੀਤਾ। ਕਹਿੰਦਾ, ਮੇਰਾ ਨਾਮ ਹੈ ਜੀ ਫਰੈਂਕ ਬ੍ਰਾਜ਼ੀਲ, ਮੇਰਾ ਨਾਮ ਹੈ ਫਰੈਂਕ ਬ੍ਰਾਜ਼ੀਲ। ਗੋਰੇ ਨੇ ਫੋਟੋ ਲਾਇਆ। ਗੋਰਾ ਕਹਿੰਦਾ, "You may can go now." ਚਲੇ ਜਾਓ ਤੁਸੀਂ। ਸਰਦਾਰ ਅੰਦਰ ਆ ਗਿਆ। ਕੁਰਸੀਆਂ ਤੇ ਕੁਝ ਲੋਕ ਬੈਠੇ ਨੇ, ਖੱਬੇ ਪਾਸੇ ਕੰਧ ਨਾਲ ਲੱਗੇ ਕੁਝ ਮੁੰਡੇ ਖੜੇ ਨੇ। ਤਿੰਨ ਨੰਬਰ ਤੇ ਗੋਰੇ ਦਾ ਭਾਸ਼ਣ ਚੱਲ ਰਿਹਾ ਤੇ ਇੱਕ ਸਾਈਡ ਤੇ ਸਰਦਾਰ ਊਧਮ ਸਿੰਘ ਬੈਠਾ ਵੇਖ ਰਿਹਾ, ਸਾਹਮਣੇ ਸਰ ਮਾਈਕਲ ਅਡਵਾਇਰ। ਰਮਣਾ, ਇੱਕੀ ਸਾਲ ਹੋ ਗਏ ਇਹਦੀਆਂ ਪੈੜਾਂ ਭਾਲਦੇ ਨੂੰ, ਇੱਕੀ ਸਾਲ ਹੋ ਗਏ ਦਰਦ ਪਾਲਦੇ ਨੂੰ। ਜੇ ਅੱਜ ਗੋਲੀ ਮਾਰੇਗਾ ਜਾਂਦੀ ਵਾਰ ਦੀਆਂ ਦੀਆਂ ਦੋ ਗੱਲਾਂ ਸੁਣ ਤਾਂ ਲੈ, ਕਹਿਣਾ ਕੀ ਚਾਹੁੰਦਾ। ਸਟੇਜ ਤੇ ਆਉਂਦਿਆਂ ਸਾਰ ਸਰ ਮਾਈਕਲ ਅਡਵਾਇਰ ਨੇ ਇੱਕ ਗੱਲ ਕਹੀ। ਉਹ ਕਹਿੰਦਾ, ਇੰਡੀਅਨ ਡੌਗਸ, ਭਾਰਤੀ ਕੁੱਤੇ ਆਜ਼ਾਦੀ ਮੰਗਦੇ ਸੀ ਤੇ ਮੈਂ ਆਜ਼ਾਦੀ ਦਿੱਤੀ, ਬੱਚੇ ਮਾਰ ਦਿੱਤੇ, ਬੁੱਢੇ ਮਾਰ ਦਿੱਤੇ, ਘਰ ਘਰ ਜਲਿਆਂ ਵਾਲਾ ਬਾਗ ਬਣਾ ਕੇ ਰੱਖਤਾ। ਮੈਂ ਗਵਰਨਮੈਂਟ ਨੂੰ ਕਹਿਣਾ ਮੈਨੂੰ ਅਫਗਾਨਿਸਤਾਨ ਭੇਜੇ ਤੇ ਘਰ ਘਰ ਜਲਿਆਂ ਵਾਲਾ ਬਾਗ ਬਣਾ ਕੇ ਰੱਖ। ਲੋਕਾਂ ਨੇ ਤਾੜੀ ਮਾਰੀ, ਸਰਦਾਰ ਦੇ ਚਿਹਰੇ ਤੇ ਲਾਲੀ ਆਈ। ਸਰਦਾਰ ਨੇ ਡਾਇਰੀ ਚੋਂ ਕੱਢ ਕੇ ਰਿਵਾਲਵਰ ਜੇਬ 'ਚ ਪਾ ਲਿਆ, ਸਟੇਜ ਦੇ ਨੇੜੇ ਆ ਗਿਆ। ਲੋਕੀ ਵੇਖਦੇ ਨੇ ਮੁੰਡਾ ਨੌਜਵਾਨ ਹੈ, ਸਟੇਜ ਦੇ ਨੇੜੇ ਆਈ ਜਾਂਦਾ, ਕਰਨਾ ਕੀ ਚਾਹੁੰਦਾ। ਲੋਕਾਂ ਨੇ ਵੇਖ ਕੇ ਜਦੋਂ ਸਟੇਜ ਦੇ ਨੇੜੇ ਆਇਆ ਨਾ, ਸਰ ਮਾਈਕਲ ਅਡਵਾਇਰ ਨੇ ਪ੍ਰਸ਼ਨ ਕੀਤਾ, ਕਾਕਾ ਸਟੇਜ ਦੇ ਨੇੜੇ ਆਇਆ, "What your question? ਕੀ ਪ੍ਰਸ਼ਨ ਲੈ ਕੇ ਆਇਆ ਤੂੰ?" ਕਹਿੰਦਾ ਜੀ, ਜਿਹੜੀਆਂ ਤੁਸੀਂ ਭਾਰਤੀ ਲੋਕਾਂ ਨੂੰ ਗਾਲਾਂ ਕੱਢੀਆਂ ਨੇ ਨਾ, ਮੈਨੂੰ ਬਹੁਤ ਪਸੰਦ ਆਈਆਂ ਨੇ, ਦੁਬਾਰਾ ਕੱਢੋਗੇ? ਤੇ ਆਪਣੇ ਪੰਜਾਬੀਆਂ ਦੀ ਆਮ ਹੀ ਕਹਾਵਤ ਹੈ, ਜੇ ਕਿਸੇ ਨਾਲ ਪੰਗਾ ਪਾਉਣਾ ਹੋਵੇ, ਆਪਾਂ ਫੇਰ ਕਹਿੰਦੇ ਵੀ ਦੁਬਾਰਾ ਗਾਲ ਕੱਢ ਕੇ ਵਿਖਾ, ਤੈਨੂੰ ਦੱਸਾਂ। ਸਰ ਮਾਈਕਲ ਅਡਵਾਇਰ ਕਹਿੰਦਾ, ਤੇਰਾ ਭਾਸ਼ਣ ਦੁਨੀਆ ਤੇ ਹਿੱਟ ਹੋ ਜਾਣਾ, ਕੱਢ ਦੇ, ਤੇਰਾ ਕੀ ਜਾਂਦਾ। ਕਹਿੰਦਾ, ਕੱਢੀ ਉਵੇਂ ਜਿਵੇਂ ਪਹਿਲਾਂ ਕੱਢੀਆਂ ਸੀ। ਕਿਵੇਂ? ਉਹ ਕਹਿੰਦਾ, ਇੰਡੀਅਨ ਡੌਗ, ਭਾਰਤੀ ਕੁੱਤੇ ਆਜ਼ਾਦੀ ਮੰਗਦੇ ਸੀ ਤੇ ਮੈਂ ਉਹਨਾਂ ਨੂੰ ਆਜ਼ਾਦੀ ਦਿੱਤੀ, ਜਲਿਆਂ ਵਾਲੇ ਬਾਗ 'ਚ ਬੱਚੇ ਮਾਰ ਦਿੱਤੇ, ਬੁੱਢੇ ਮਾਰ ਦਿੱਤੇ, ਤੇ ਮੈਂ ਗੌਰਮੈਂਟ ਨੂੰ ਕਹਿਣਾ ਚਾਹਣਾ, ਮੈਨੂੰ ਸਰਕਾਰ ਅਫਗਾਨਿਸਤਾਨ ਭੇਜੇ, ਮੈਂ ਘਰ ਘਰ ਜਲਿਆਂ ਵਾਲਾ ਬਾਗ ਬਣਾ ਕੇ ਰੱਖ ਦਿਆਂ। ਜਦੋਂ ਆਹ ਗੱਲ ਕਹੀ, ਸਰਦਾਰ ਨੇ ਆਖਿਆ, "Don't speak to bastard, ਆਪਣੀ ਜ਼ਬਾਨ ਨੂੰ ਲਗਾਮ ਦੇ। ਤੂੰ ਕਹਿੰਦਾ ਮੈਂ ਜਾਵਾਂ ਅਫਗਾਨਿਸਤਾਨ ਦੀ ਧਰਤੀ ਨੂੰ, ਉਹ ਤੈਨੂੰ ਨਰਕ ਪਏ ਉਡੀਕਦੇ ਨੇ। ਕੱਢ ਕੇ ਰਿਵਾਲਵਰ, ਕਾਰ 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 ਕਰਕੇ ਤਿੰਨ ਗੋਲੀਆਂ ਸਰ ਮਾਈਕਲ ਅਡਵਾਇਰ ਦੀ ਛਾਤੀ ਵਿੱਚ। ਦੇਖਾਂ ਭਲਾ ਹੇ ਇਹ ਮਾਰੀਆਂ।
ਹੋਈ ਉੱਥੇ ਮੱਚ ਗਿਆ ਜ਼ਬਾਨ ਬੇਨਕਾਠ ਅੱਗ ਤੋਂ, ਸੁਣ ਤਕਰੀਰ ਨੂੰ ਲਾਹਨਤ ਜਨਮ ਖੱਟਿਆ ਕੀ ਜੱਗ ਤੋਂ, ਤਿਆਗ ਦੇ ਸਰੀਰ ਨੂੰ।
ਹੋ ਚਾੜੀ ਹੋਈ ਜਿਵੇਂ ਮਾਸ ਦੀ ਸ਼ਰਾਬ ਦੀ, ਸੂਰਮਾ ਆਜ਼ਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਹੋ ਮੌਤ ਜੈਸਾ ਲੱਗਿਆ ਭੁਲੇਖਾ ਪੈਣ ਜੀ ਸ਼ੀਣੀ ਮਾਂ ਦੇ ਸ਼ੇਰ ਦਾ, ਸੂਰਜ ਅਸਮਾਨ ਦਗਦੇ ਨੇ ਨੈਣ ਬਈ ਟੋਕੜਾ ਸਮੇਰ ਦਾ।
ਹੋ ਚੱਕ ਲਈ ਮਸਾਲ ਬੈਰੀ ਦੇ ਹਿਸਾਬ ਦੀ, ਪੂਰਤੀ ਮਨਾਦ ਹੈ, ਪੂਰਤੀ ਮਨਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਹੋ ਇੱਕੀ ਸਾਲ ਹੋ ਗਏ ਤੈਨੂੰ ਫਿਰਾਂ ਭਾਲਦਾ, ਕਹਿੰਦਾ ਆ ਡਵੈਰ ਨੂੰ, ਮੇਰੇ ਹੱਥ ਤੇਰਾ ਪਰ ਬੰਨ ਕਾਲ ਦਾ, ਮੈਂ ਲੈਣ ਆ ਗਿਆ ਵੈਰ ਨੂੰ।
ਹੋ ਕੱਟਣੀ ਰੜਕ ਤੇਰੇ ਰੋਬ ਗਾਬ ਦੀ, ਕੀਤੇ ਬਰਬਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਉਹਨੇ ਕਾੜ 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 ਕਰੇ ਫੈਰ ਤਿੰਨ ਬਈ, ਹੈ ਲਿਹਾਜ਼ ਕਾਸ ਦੀ ਆ, ਪਾਪੀਆ ਡਵੈਰ ਰੱਖ ਦਿੱਤਾ ਬਿੰਨ ਬਈ, ਤੇਰੀ ਹੋ ਗਈ ਲਾਸ਼ ਦੀ।
ਓਏ ਲੱਖਾਂ ਮੌਤ ਗੋਲੀ ਕਰਦੀ ਨਵਾਬ ਦੀ, ਉਹ ਭੰਨਣਾ ਜਲਾਦ ਹੈ, ਭੰਨਣਾ ਜਲਾਦ ਹੈ। ਲੰਡਨ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਹੋ ਮੱਚ ਗਈ ਦਹਾਈ ਏ ਅੰਦਰ ਹਾਲ ਦੇ, ਭਾਜੜਾਂ ਪਵਾਤੀਆਂ, ਫਿਰਦੇ ਬਲੈਤੀ ਬਿੱਲੇ ਜਗ੍ਹਾ ਭਾਲਦੇ, ਟੋਪੀਆਂ ਲਹਾਤੀਆਂ।
ਹੋ ਜੋਰਿਆ ਕਹਾਣੀ ਜਲਿਆਂ ਵਾਲੇ ਬਾਗ ਦੀ, ਜੱਗ ਰਹਿਣੀ ਯਾਦ ਹੈ, ਜੱਗ ਰਹਿਣੀ ਯਾਦ ਹੈ।
ਯਾਦ ਹੈ ਲੰਡਨਾਂ ਦੇ ਵਿੱਚ ਅਣਖ ਪੰਜਾਬ ਦੀ ਰੱਖਣੀ ਆਬਾਦ ਹੈ।
ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ, ਗੱਜ ਕੇ ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।